Rozana Phagwara Bulletin 24 News TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਪਿਆਰੇ ਦਰਸ਼ਕੋ, ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਚੋਣ ਪ੍ਰਚਾਰ ਖਤਮ ਹੋ ਚੁੱਕਿਆ ਹੈ। ਡੋਰ ਟੂ ਡੋਰ ਉਮੀਦਵਾਰ ਆਪਣੇ ਤੌਰ ਤੇ ਆਪਣੇ ਸਾਥੀਆਂ ਨੂੰ ਲੈ ਕੇ, ਆਪਣੇ ਪਾਰਟੀ ਦੇ ਅਹੁਦੇਦਾਰਾਂ ਨੂੰ, ਵਰਕਰਾਂ ਨੂੰ ਲੈ ਕੇ ਪੂਰੇ ਜੋਸ਼ ਖਰੋਸ਼ ਦੇ ਨਾਲ door to door, door to door ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਜਸਵਿੰਦਰ ਮੱਟੂ ਜੀ, ਜੋ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੱਟੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
Thank you.
Mattu ਸਾਹਿਬ, ਤਰਲੋਚਨ ਸੂੰਢ ਜੀ ਦੇ ਤੁਸੀਂ ਰਾਈਟ ਹੈਂਡ ਹੋ। ਬਹੁਤ ਹੀ ਵੱਡਾ ਘਾਟਾ ਪਿਆ ਹੈ ਤਰਲੋਚਨ ਸੂੰਢ ਜੀ ਦੇ ਅਕਾਲ ਚਲਾਣੇ ਦੇ ਨਾਲ ਪਾਰਟੀ ਨੂੰ, ਤੇ ਨਾਲ ਦੀ ਨਾਲ ਹੀ ਸਰਕਾਰ ਦੇ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਇਹ ਐਲਾਨ ਕਰ ਦਿੱਤਾ ਜਾਂਦਾ, ਕੀ ਦੇਖਦੇ ਹੋ?
ਚੌਧਰੀ ਤਰਲੋਚਨ ਸਿੰਘ ਸੂੰਢ ਜੀ, ਜਿਹੜੇ ਕਿ ਹਲਕੇ ਦੇ ਸਾਰੇ ਵੋਟਰਾਂ ਦੇ ਦਿਲਾਂ ਤੇ ਰਾਜ ਕਰਦੇ ਸੀ, ਉਹ ਹਰ ਆਪਣੇ ਵਰਕਰ ਨੂੰ ਇੱਕ ਅੱਖ ਨਾਲ ਦੇਖਦੇ ਸਨ। ਇਸ ਕਰਕੇ ਉਹਨਾਂ ਦੀ ਜਿਹੜੀ ਕਮੀ ਹੈ, ਅਚਾਨਕ ਜਿਹੜੀ ਕਮੀ ਪਈ ਹੈ, ਉਹ ਹਰ ਇੱਕ ਵਰਕਰ ਦੇ ਮਨ ਨੂੰ ਠੇਸ ਪਹੁੰਚਾਉਣ ਵਾਲੀ ਜਿਹੜੀ ਕਮੀ ਹੈ ਇਹ, ਤੇ ਇਹ ਕਮੀ ਹੈ ਜਿਹੜੀ ਲੰਬੇ ਅਰਸੇ ਤੱਕ ਨਾ ਪੂਰੀ ਹੋਣ ਵਾਲੀ ਕਮੀ ਹੈ।
ਜੀ ਜੀ ਜੀ
ਅਸੀਂ ਅੱਜ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਦੀ ਜਿਹੜੀ ਹੈ ਮੁਹਿੰਮ ਚਲਾ ਰਹੇ ਹਾਂ। ਹਰ ਇੱਕ ਵਰਕਰ ਬੇਸ਼ੱਕ ਤਨਦੇਹੀ ਨਾਲ ਕੰਮ ਕਰ ਰਿਹਾ ਹੈ, ਪਰੰਤੂ ਉਹਨਾਂ ਦੇ ਚਿਹਰਿਆਂ ਦੇ ਉੱਤੇ ਇੱਕ ਮਾਯੂਸੀ ਖਾਸ ਕਰਕੇ ਝਲਕ ਰਹੀ ਹੈ, ਕਿਉਂਕਿ ਉਹਨਾਂ ਦੇ ਦਰਮਿਆਨ ਉਹਨਾਂ ਦੇ ਹਰਮਨ ਪਿਆਰੇ ਨੇਤਾ ਚੌਧਰੀ ਤਰਲੋਚਨ ਸਿੰਘ ਸੂੰਢ ਜੀ ਨਹੀਂ ਹਨ। ਇੰਨਾ ਹੋਣ ਦੇ ਬਾਵਜੂਦ ਵੀ ਹਰ ਇੱਕ ਵਰਕਰ, ਹਰ ਇੱਕ ਵੋਟਰ ਇੰਨੇ ਤੇਜ਼ ਵਿੱਚ ਹੈ, ਇੰਨੇ ਰੋਹ ਵਿੱਚ ਹੈ, ਇੰਨੇ ਗੁੱਸੇ ਵਿੱਚ ਹੈ, ਇੰਨੇ ਪਿਆਰ ਵਿੱਚ ਹੈ ਕਿ ਉਹਨਾਂ ਦੀ ਕਮੀ ਹੋਣ ਦੇ ਬਾਵਜੂਦ ਵੀ ਪੂਰੇ ਜੋਸ਼ੋ ਖਰੋਸ਼ ਦੇ ਨਾਲ ਆਪਣਾ ਇਲੈਕਸ਼ਨ ਲੜ ਰਹੇ ਨੇ ਤੇ ਇਸ ਇਲੈਕਸ਼ਨ ਨੂੰ ਜਿੱਤ ਯਕੀਨੀ ਬਣਾ ਕੇ ਇਹ ਚੌਧਰੀ ਤਰਲੋਚਨ ਸਿੰਘ ਸੂੰਢ ਜੀ ਨੂੰ ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਅਰਪਣ ਕਰਨ ਲਈ ਤਤਪਰ ਨੇ।
ਜੀ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲਈਏ ਤੇ ਬੰਗਾ ਹਲਕੇ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦਵਾਰ ਲਈ ਬਿਮਲਾ ਦੇਵੀ ਜੀ ਨੇ, ਤੇ ਜੇ ਆਪਾਂ ਬਲਾਕ ਸੰਮਤੀਆਂ ਦੀ ਗੱਲ ਕਰ ਲਈਏ ਤੇ ਅਲੱਗ-ਅਲੱਗ ਬਲਾਕ ਸੰਮਤੀਆਂ ਤੋਂ ਅਲੱਗ-ਅਲੱਗ ਉਮੀਦਵਾਰ ਇਹ ਖੜੇ ਕੀਤੇ ਗਏ ਨੇ। ਤੇ ਜੇ ਗੱਲ ਕਰ ਲਈਏ ਬੂਥ ਲੈਵਲ ਦੀ, ਤੇ ਬੂਥ ਲੈਵਲ ਤੇ ਕਾਂਗਰਸ ਕਿੰਨੀ ਕੁ ਮਜ਼ਬੂਤ ਹੈਗੀ?
ਬੂਥ ਲੈਵਲ ਤੇ ਜਿਵੇਂ ਪਹਿਲਾਂ ਹੀ ਜਿਹੜੇ ਵਰਕਰ ਕੰਮ ਕਰਦੇ ਸੀ ਬੂਥ ਲੈਵਲ ਤੇ, ਉਹਨਾਂ ਵਰਕਰਾਂ ਦੇ ਵਿੱਚ ਵੀ ਓਨਾ ਹੀ ਜੋਸ਼ ਹੈ ਜਿੰਨਾ ਪਹਿਲਾਂ ਜੋਸ਼ ਸੀ। ਹਰ ਇੱਕ ਵਰਕਰ ਆਪਣੀ ਆਪਣੀ ਭੂਮਿਕਾ ਨਿਭਾਉਣ ਦੇ ਲਈ, ਸਾਰਥਿਕ ਭੂਮਿਕਾ ਨਿਭਾਉਣ ਦੇ ਲਈ ਤਤਪਰ ਹੈ।
ਜੀ, ਕਿੰਨੀਆਂ ਕੁ ਸੀਟਾਂ ਦੀ ਆਸ ਹੈਗੀ ਹੈ ਕਿ ਬੰਗਾ ਹਲਕੇ ਤੋਂ ਕਿੰਨੀਆਂ ਕੁ ਸੀਟਾਂ ਤੁਹਾਡੀ ਅਗਵਾਈ ਦੇ ਵਿੱਚ ਜਾਂ ਚੌਧਰੀ ਮੀਨਾ ਜੀ ਹੈਗੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਕਾਂਗਰਸ ਜਿੱਤ ਸਕਦੀ ਹੈ?
ਇਹ ਜਿਹੜੀ ਚੋਣ ਹੈ, ਇਹ ਚੋਣ ਚੌਧਰੀ ਮੀਨਾ ਸੂੰਢ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਲੜੀ ਜਾ ਰਹੀ ਹੈ, ਅਸੀਂ ਇਸ ਢੰਗ ਦੇ ਨਾਲ ਤਿਆਰੀ ਕਰਕੇ ਮੈਦਾਨ ਵਿੱਚ ਨਿੱਤਰੇ ਹਾਂ ਕਿ ਅਸੀਂ ਹਰ ਇੱਕ ਸੀਟ ਦੇ ਉੱਤੇ ਆਪਣਾ ਦਾਅਵਾ ਮਜ਼ਬੂਤ ਸਮਝਦੇ ਹਾਂ।
ਜੀ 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 ਜੀ
ਬਾਕੀ ਵੋਟਰਾਂ ਨੇ ਇਹ ਸੋਚ ਕੇ ਵੋਟ ਪਾਉਣੀ ਹੈ ਕਿ ਅਸੀਂ ਜੋ ਪੰਜਾਬ ਦੀ ਸਰਕਾਰ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੀ, ਜਿਹੜੀ ਕਿ ਹਰ ਇੱਕ ਫਰੰਟ ਦੇ ਉੱਤੇ ਫੇਲ ਸਰਕਾਰ ਸਾਬਤ ਹੋਈ ਹੈ, ਉਸ ਸਰਕਾਰ ਨੂੰ ਇਹ ਸਬਕ ਸਿਖਾਉਣਾ ਹੈ, ਕਿਉਂਕਿ ਇਹ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਚੋਣ ਹੈ, ਇੱਕ ਸੈਮੀ ਫਾਈਨਲ ਮੈਚ ਦੇ ਬਰਾਬਰ ਹੈ, ਕਿਉਂਕਿ ਅਗਲੇ ਸਾਲ ਜਿਹੜੀਆਂ ਚੋਣਾਂ ਆਉਣ ਵਾਲੀਆਂ ਨੇ, ਵਿਧਾਨ ਸਭਾ ਚੋਣਾਂ, ਤੇ ਉਹ ਵਿਧਾਨ ਸਭਾ ਚੋਣਾਂ ਵਾਸਤੇ ਇਹ ਇੱਕ ਸੈਮੀ ਫਾਈਨਲ ਮੈਚ ਹੈ। ਜੋ ਨੀਂਹ ਇਹ ਧਰੀ ਜਾਣੀ ਹੈ, ਅਗਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਸੇ ਨੀਂਹ ਦੇ ਉੱਤੇ ਇੱਕ ਮਜ਼ਬੂਤ ਇਮਾਰਤ ਹੈ ਜਿਹੜੀ ਸਥਾਪਿਤ ਹੋਵੇਗੀ।
ਜਸਵਿੰਦਰ ਮੱਟੂ ਫਰਾਲਾ ਜਾਣਿਆ ਪਹਿਚਾਣਿਆ ਨਾਮ ਹੈਗਾ, ਚੌਧਰੀ ਤਰਲੋਚਨ ਸੂੰਢ ਜੀ ਦਾ ਰਾਈਟ ਹੈਂਡ ਨੇ, ਤੇ ਕੀ 27 ਦੇ ਵਿੱਚ ਤੁਸੀਂ ਐਮਐਲਏ ਦਾ ਚਿਹਰਾ ਬਣ ਕੇ ਚੋਣ ਮੈਦਾਨ ਦੇ ਵਿੱਚ ਆ ਸਕਦੇ ਹੋ?
ਖਵਾਹਿਸ਼ ਹਰ ਕਿਸੇ ਦੀ ਹੁੰਦੀ ਹੈ, ਪਰ ਮੈਂ ਓਵਰ ਐਂਬੀਸ਼ੀਅਸ ਨਹੀਂ ਕਿਉਂਕਿ ਹਾਲਾਤਾਂ ਦੇ ਅਨੁਸਾਰ ਹਰ ਇੱਕ ਵਿਅਕਤੀ ਨੇ ਫੈਸਲਾ ਲੈਣਾ ਹੁੰਦਾ ਹੈ।
ਜੀ ਜੀ
2027 ਦੇ ਵਿੱਚ ਜਿਸ ਤਰ੍ਹਾਂ ਦੇ ਵੀ ਹਾਲਾਤ ਪੈਦਾ ਹੋਣਗੇ, ਉਹਨਾਂ ਹਾਲਾਤਾਂ ਦੇ ਅਨੁਸਾਰ ਆਪਣਾ ਮਨ ਬਣਾਇਆ ਜਾਏਗਾ। ਫਿਲਹਾਲ ਅਸੀਂ ਚੌਧਰੀ ਤਰਲੋਚਨ ਸਿੰਘ ਸੂੰਢ ਜੀ ਦੀ ਕਮੀ ਨੂੰ ਪੂਰੀ ਕਰਨ ਵਾਸਤੇ ਉਹਨਾਂ ਦੇ ਧਰਮ ਪਤਨੀ ਚੌਧਰੀ ਮੀਨਾ ਸੂੰਢ ਜੀ ਨੂੰ ਆਪਣਾ ਲੀਡਰ ਮੰਨਦੇ ਹਾਂ ਤੇ ਆਸ ਕਰਦੇ ਹਾਂ ਕਿ ਉਹ ਸਾਡੀ ਅਗਵਾਈ ਵਧੀਆ ਢੰਗ ਨਾਲ ਕਰਨਗੇ।
ਜੇ ਆਪਾਂ ਅੰਦਾਜ਼ਾ ਲਗਾਈਏ ਤਾਂ ਇੱਕ ਪਾਸੇ ਕਮਲਜੀਤ ਬੰਗਾ ਨੇ ਤੇ ਦੂਜੇ ਪਾਸੇ ਚੌਧਰੀ ਮੀਨਾ ਸੂੰਢ ਜੀ ਨੇ, ਤੇ ਜੇ ਆਪਾਂ ਲਗਾਈਏ ਤੇ ਦੋਨੋਂ ਦਾਅਵੇਦਾਰ ਹੋ ਹਨ ਐਮਐਲਏ ਦੀ ਇਲੈਕਸ਼ਨ ਦੇ ਲਈ?
ਦੋਨੋਂ ਆਪਣੀ ਦਾਅਵੇਦਾਰੀ ਪੇਸ਼ ਕਰ ਸਕਦੇ ਨੇ ਪਰੰਤੂ ਫੈਸਲਾ ਜਿਹੜਾ ਹਾਈ ਕਮਾਂਡ ਨੇ ਲੈਣਾ ਹੁੰਦਾ ਹੈ।
ਜੀ ਜੀ
ਅਸੀਂ ਪਹਿਲਾਂ ਵੀ ਇਹ ਸਪਸ਼ਟ ਕਰ ਚੁੱਕੇ ਹਾਂ ਕਿ ਚੌਧਰੀ ਤਰਲੋਚਨ ਸਿੰਘ ਸੂੰਢ ਜੀ ਕੋਈ ਸਧਾਰਨ ਵਿਅਕਤੀ ਨਹੀਂ ਸਨ ਤੇ ਉਹਨਾਂ ਦਾ ਜਿਹੜਾ ਅੰਤ ਜਿਹੜਾ ਹੋਇਆ, ਉਹਨਾਂ ਦਾ ਜਿਹੜਾ ਦੇਹਾਂਤ ਹੋਇਆ, ਉਹ ਵੀ ਕੋਈ ਸਧਾਰਨ ਨਹੀਂ, ਕਿਉਂਕਿ ਪਾਰਟੀ ਦਾ ਵਰਕ ਕਰਦੇ ਕਰਦੇ ਚੋਣਾਂ ਦੇ ਦੌਰਾਨ, ਤਰਨਤਾਰਨ ਦੇ ਮੱਧਕਾਲੀਨ ਚੋਣ ਦੇ ਦੌਰਾਨ ਉਹਨਾਂ ਦਾ ਦੇਹਾਂਤ ਹੋਇਆ।
ਜੀ ਜੀ
ਇਸ ਕਰਕੇ ਹਾਈ ਕਮਾਂਡ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਪ੍ਰਮੁੱਖਤਾ ਦੇ ਆਧਾਰ ਤੇ ਲਿਆ ਜਾਵੇ।
ਤਰਨਤਾਰਨ ਚੋਣ ਦੀ ਗੱਲ ਕਰ ਲਈਏ, ਤਰਨਤਾਰਨ ਦੀ ਚੋਣ ਦੇ ਵਿੱਚ ਰਾਜਾ ਵੜਿੰਗ ਜੀ ਵੱਲੋਂ ਕੁਝ ਬਿਆਨ ਦਿੱਤਾ ਜਾਂਦਾ ਹੈ, ਜਿਹਦੇ ਕਰਕੇ ਵੋਟਰਾਂ ਦਾ ਰੁਝਾਨ ਹੈਗਾ ਸੀ ਉਹ ਆਪ ਦੇ ਵੱਲ ਝੁਕ ਜਾਂਦਾ ਹੈ ਜਾਂ ਅਕਾਲੀ ਦਲ ਦੇ ਵੱਲ ਝੁਕ ਜਾਂਦਾ ਹੈ। ਕਾਂਗਰਸ ਦੀ ਹਾਲਤ ਉੱਥੇ ਬਹੁਤ ਪੱਧਰੀ ਪੈ ਜਾਂਦੀ ਹੈ। ਉਸ ਤੋਂ ਬਾਅਦ ਹੁਣ ਨਵਜੋਤ ਕੌਰ ਸਿੱਧੂ ਦਾ ਜਿਹੜਾ ਮਾਮਲਾ ਇਹ ਚੱਲਿਆ, ਉਸ ਤੋਂ ਬਾਅਦ ਕੀ ਲੱਗਦਾ ਨਹੀਂ ਹੈ ਕਿ ਇਹਨਾਂ ਸਾਰਿਆਂ ਦਾ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਉੱਪਰ ਫਰਕ ਪਵੇਗਾ ਕੋਈ?
ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਚੋਣਾਂ ਤੇ ਇਹਨਾਂ ਦਾ ਬਹੁਤਾ ਅਸਰ ਨਹੀਂ ਪਵੇਗਾ। ਇਹਦਾ ਕਾਰਨ ਇਹ ਹੈ ਕਿ ਕਾਂਗਰਸ ਸਰਕਾਰ ਨੇ ਹਰ ਇੱਕ ਵਿਅਕਤੀ ਦੀ ਮੁੱਢ ਤੋਂ ਪ੍ਰਾਥਮਿਕਤਾ ਤੋਂ ਰਾਜ ਦੇ ਵਿੱਚ, ਸਰਕਾਰ ਦੇ ਵਿੱਚ ਉਹਨਾਂ ਦੀ ਭਾਗੀਦਾਰੀ ਜਿਹੜੀ ਸੁਨਿਸ਼ਚਿਤ ਕੀਤੀ ਹੋਈ ਹੈ ਸੰਵਿਧਾਨ ਦੇ ਵਿੱਚ, ਕਿਉਂਕਿ ਇਹ ਜਿਹੜੀ ਚੋਣਾਂ ਨੇ ਇਹ ਸਾਡੀ ਸਰਕਾਰ ਦੇ ਵਿੱਚ ਇੱਕ ਹਿੱਸੇਦਾਰੀ ਸਾਬਤ ਕਰਦੀਆਂ ਨੇ। ਇਸ ਕਰਕੇ ਆਪਣੀ ਹਿੱਸੇਦਾਰੀ ਲੈਣ ਵਾਸਤੇ ਹਰ ਕੋਈ ਬੰਦਾ ਤਤਪਰ ਹੈ। ਜਿੱਥੋਂ ਤੱਕ ਰਾਜਾ ਵੜਿੰਗ ਦਾ ਸਵਾਲ ਹੈ, ਉਹਨਾਂ ਦੀ ਕੀ ਮਨਸ਼ਾ ਸੀ, ਇਸ ਦੇ ਪਿੱਛੇ ਕੀ ਮਨਸ਼ਾ ਨਹੀਂ ਸੀ, ਇਹ ਸਥਿਤੀ ਤਾਂ ਉਹੀ ਸਪਸ਼ਟ ਕਰਨਗੇ। ਬਾਕੀ ਫੈਸਲਾ ਜਿਹੜਾ ਹਾਈ ਕਮਾਂਡ ਦੇ ਹੱਥ ਹੈ, ਇਸ ਤੋਂ ਵੱਧ ਕੇ ਅਸੀਂ ਹੋਰ ਕੁਝ ਨਹੀਂ ਇਸ ਮਾਮਲੇ 'ਚ ਕਹਿ ਸਕਦੇ।
ਜੀ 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 ਜੇ ਆਪਾਂ ਗੱਲ ਕਰ ਲਈਏ ਸਰਕਾਰ ਦੀ ਤੇ ਸਰਕਾਰ ਦੀਆਂ ਨੀਤੀਆਂ ਸੀ ਜਿਹੜੀਆਂ, ਇਹ 4 ਸਾਲ ਬੀਤ ਚੁੱਕੇ ਨੇ, ਵਿਕਾਸ ਨਾ ਮਾਤਰ ਹੀ ਹੋਇਆ। ਇਹ ਵੱਖ-ਵੱਖ ਆਗੂਆਂ ਦਾ ਵੀ ਕਹਿਣਾ ਹੈਗਾ ਕਿ ਪਰ ਸਰਕਾਰ ਕਹਿੰਦੀ ਕਿ ਅਸੀਂ ਵਿਕਾਸ ਬਹੁਤ ਜ਼ਿਆਦਾ ਕਰਵਾ ਦਿੱਤਾ ਹੈ, ਤੇ ਜਸਵਿੰਦਰ ਮੱਟੂ ਜੀ ਕੀ ਦੇਖਦੇ ਨੇ?
ਸਾਨੂੰ ਹਾਲੇ ਤੱਕ ਵਿਕਾਸ ਵਾਲੀ ਕੋਈ ਗੱਲ ਤਾਂ ਦਿਸੀ ਨਹੀਂ। ਜੇ ਉਹਨਾਂ ਨੂੰ ਦਿਸੀ ਹੈ ਤਾਂ ਉਹ ਲੋਕਾਂ ਦੇ ਸਾਹਮਣੇ ਇੱਕ ਵਾਈਟ ਪੇਪਰ ਇਸ਼ੂ ਕਰਨ, ਵਾਈਟ ਪੇਪਰ ਦੇ ਨਾਲ ਨਾਲ ਲੋਕਾਂ ਨੂੰ ਦੱਸਣ ਕਿ ਅਸੀਂ ਇਹ ਕੰਮ ਕੀਤਾ ਜਾਂ ਨਹੀਂ ਕੀਤਾ। ਇੱਕ ਨਿਰਾਰਥਕ ਜਿਹਾ 4 ਸਾਲ ਦਾ ਜਿਹੜਾ ਇਹ ਸਮਾਂ ਬੀਤਿਆ, ਹੋ ਸਕਦਾ ਅੰਤਮ ਸਾਲ ਦੇ ਵਿੱਚ ਵੋਟਾਂ ਦੀ ਖਾਤਰ ਇਹ ਕੋਈ ਅਜਿਹੇ ਫੰਡਸ ਜਾਂ ਅਜਿਹੀਆਂ ਕੋਈ ਗ੍ਰਾਂਟਾਂ ਰਿਲੀਜ਼ ਕਰਨ ਜਿਸ ਦੇ ਨਾਲ ਕੋਈ ਕੰਮ ਦੀ ਸ਼ੁਰੂਆਤ ਹੋ ਸਕੇ, ਪਰ ਉਹਨੂੰ ਅਸੀਂ ਵਿਕਾਸ ਨਹੀਂ ਕਵਾਂਗੇ, ਉਹਨੂੰ ਅਸੀਂ ਇੱਕ ਸਮੇਂ ਨੂੰ ਕੈਸ਼ ਕਰਨ ਦੀ ਗੱਲ ਕਵਾਂਗੇ।
ਜੀ ਜੀ ਤੇ ਇੱਥੋਂ ਲਗਾਇਆ ਜਾ ਸਕਦਾ ਕਿ ਸਰਕਾਰ ਫਿਰ ਫਰੰਟ ਤੇ ਫੇਲ ਹੋ ਚੁੱਕੀ?
ਸਰਕਾਰ ਹਰ ਫਰੰਟ ਤੇ ਫੇਲ ਹੈ। ਕਿਸੇ ਵੀ ਕੋਈ ਵੀ ਵਰਗ ਇਹਨਾਂ ਤੋਂ ਖੁਸ਼ ਨਹੀਂ, ਨਾ ਦਲਿਤ ਵਰਗ ਖੁਸ਼ ਹੈ, ਨਾ ਔਰਤ ਵਰਗ ਖੁਸ਼ ਹੈ, ਕਿਉਂਕਿ ਔਰਤਾਂ ਨਾਲ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਇਹਨਾਂ ਨੇ ਹਾਲੇ ਤੱਕ ਉਹ ਪੂਰਾ ਨਹੀਂ ਕੀਤਾ। ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਪੰਜਾਬ ਦਾ ਮੁੱਖ ਕਿੱਤਾ ਜਿਹੜਾ ਖੇਤੀਬਾੜੀ ਹੈ, ਜੋ ਕਿਸਾਨਾਂ ਦੇ ਨਾਲ ਇਹਨਾਂ ਨੇ ਮੰਦਹਾਲੀ ਕੀਤੀ ਹੈ ਉਹ ਵੀ ਕਿਸੇ ਦੇ ਕੋਲੋਂ ਲੁਕੀ ਹੋਈ ਨਹੀਂ, ਤੇ ਅਸੀਂ ਇਸ ਨੂੰ ਵਿਕਾਸ ਦਾ ਨਾਮ ਕਿਵੇਂ ਦੇ ਸਕਦੇ ਹਾਂ? ਸਾਨੂੰ ਸਮਝ ਨਹੀਂ ਆਉਂਦੀ ਇਹ ਕਿਹੜੇ ਵਿਕਾਸ ਦੀ ਗੱਲ ਕਰਦੇ ਨੇ।
ਜੀ, ਕਾਂਗਰਸ ਕਿੱਥੇ ਖੜੀ ਹੈ? ਕਾਂਗਰਸ ਇਸ ਟਾਈਮ ਕਿੱਥੇ ਖੜੀ ਹੈ?
ਕਾਂਗਰਸ ਇੱਕ ਧਰਮ ਨਿਰਪੱਖ ਪਾਰਟੀ ਹੈ। ਇਸ ਦਾ ਸਿਧਾਂਤ ਹੈ ਜਿਹੜਾ ਸਮਾਜ ਦੇ ਵਿੱਚ ਸਮਾਨਤਾ ਔਰ ਏਕਤਾ ਪੈਦਾ ਕਰਨਾ ਹੈ। ਸੋ ਕਾਂਗਰਸ ਪਾਰਟੀ ਨੂੰ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਹੈ।
ਜੀ ਜੀ ਜੀ
ਇਹਨਾਂ ਦੀਆਂ ਨੀਤੀਆਂ ਕਾਂਗਰਸ ਪਾਰਟੀ ਦੀਆਂ ਅਜਿਹੀਆਂ ਨੇ ਜਿਸ ਦੇ ਨਾਲ ਨਾ ਕਿਸੇ ਨੂੰ ਨੁਕਸਾਨ ਹੁੰਦਾ ਹੋਵੇ ਤੇ ਨਾ ਕਿਸੇ ਨੂੰ ਦੂਸਰੇ ਨਾਲੋਂ ਵੱਧ ਲਾਭ ਹੁੰਦਾ ਹੋਵੇ। ਇੱਕ ਸਮਤੋਲ ਬਣਾ ਕੇ ਇਹ ਪਾਰਟੀ ਚੱਲਦੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਜਦੋਂ ਤੱਕ ਵੀ ਇਸ ਪਾਰਟੀ ਦਾ ਇਤਿਹਾਸ ਹੈ, ਉਹ ਇਸੇ ਤਰ੍ਹਾਂ ਹੀ ਕੰਮ ਕਰਦਾ ਰਹੇਗਾ।
ਚੌਧਰੀ ਤਰਲੋਚਨ ਸੂੰਢ ਜੀ ਦੇ ਜਾਣ ਤੋਂ ਬਾਅਦ ਵਰਕਰ ਜਿਹੜਾ ਹੈ ਉਹ ਡਾਵਾਂਡੋਲ ਹੋ ਚੁੱਕਿਆ ਹੈ। ਕਿ ਤੁਸੀਂ ਇੱਕ ਐਸੇ ਪੁਰਾਣੇ ਟਕਸਾਲੀ ਆਗੂ ਹੋ ਪਾਰਟੀ ਦੇ, ਕੀ ਅਪੀਲ ਕਰਨੀ ਚਾਹੁੰਦੇ ਹੋ ਆਪਣੇ ਵੋਟਰਾਂ ਸਪੋਰਟਰਾਂ ਨੂੰ ਕਿ ਜਿਹੜੀਆਂ ਕੱਲ ਇਲੈਕਸ਼ਨ, ਜਿਹੜੀ ਕੱਲ VOTING ਹੋਣੀ ਹੈ, ਬੈਲਟ ਪੇਪਰ ਤੇ VOTING ਹੋਣੀ ਹੈ, ਉਹਦੇ ਵਿੱਚ ਕਾਂਗਰਸ ਨੂੰ ਕੁਝ ਸਮਰਥਨ ਮਿਲ ਸਕੇ?
ਜਿੱਥੋਂ ਤੱਕ ਚੌਧਰੀ ਤਰਲੋਚਨ ਸਿੰਘ ਸੂੰਢ ਜੀ ਦਾ ਸਵਾਲ ਹੈ, ਮਾਯੂਸੀ ਜ਼ਰੂਰ ਹੈ ਹਰ ਇੱਕ ਦੇ ਚਿਹਰੇ ਤੇ, ਕਿਉਂਕਿ ਇਹ ਇੱਕ ਅਚਾਨਕ ਸਿਰ ਤੇ ਪਹਾੜ ਡਿੱਗਣ ਵਾਲੀ ਜਿਹੜੀ ਘਟਨਾ ਹੋ ਗਈ ਸੀ।
ਜੀ ਜੀ
ਪਰੰਤੂ ਜੋ ਹੌਸਲੇ ਨੇ, ਉਹ ਹੌਸਲੇ ਪਹਿਲਾਂ ਵਾਂਗ ਬੁਲੰਦ ਨੇ। ਸਾਰੇ ਵਰਕਰਸ ਹੌਸਲੇ ਨਾਲ ਇਲੈਕਸ਼ਨ ਲੜ ਰਹੇ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਇਸ ਫਰੰਟ ਉੱਤੇ ਕਾਮਯਾਬੀ ਹਾਸਲ ਕਰਾਂਗੇ।
ਜੀ, ਅਪੀਲ ਕੀ ਕਰਦੇ ਹੋ ਵੋਟਰਾਂ?
ਵੋਟਰਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ VOTING ਕਰੋ, ਘਰ ਵਿੱਚ ਕੋਈ ਵੋਟਰ ਬੈਠਾ ਨਾ ਰਹੇ ਤੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਵੋਟ ਕਰੋ ਤਾਂ ਕਿ ਪੰਜਾਬ ਦਾ ਵਿਕਾਸ ਕੀਤਾ ਜਾ ਸਕੇ।
ਜੀ ਜੀ
ਪੰਜਾਬ ਵਿੱਚ ਇਹ ਜੋ ਰੋਜ਼ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਇਹਨਾਂ ਨੂੰ ਰੋਕਿਆ ਜਾ ਸਕੇ। ਜੋ ਨਸ਼ੇ ਦਾ ਦੌਰ ਹੈ, ਇਸ ਨੂੰ ਖਤਮ ਕੀਤਾ ਜਾ ਸਕੇ। ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾ ਸਕੇ। ਇਹੀ ਕਹਿੰਦਾ ਹੋਇਆ ਮੈਂ ਬੇਨਤੀ ਕਰਦਾ ਹਾਂ ਕਿ ਹਰ ਇੱਕ ਵੋਟਰ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਜਿਤਾਵੇ ਤਾਂ ਕਿ ਅਸੀਂ 2027 ਵਾਲੀਆਂ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਇਹਨਾਂ ਦੇ ਸੁਪਨਿਆਂ ਤੇ ਖਰੇ ਉਤਰ ਸਕੀਏ।
ਬਹੁਤ ਬਹੁਤ ਧੰਨਵਾਦ ਮੱਟੂ ਸਾਹਿਬ ਤੁਹਾਡਾ। ਇਹ ਤੁਸੀਂ ਬਹੁਤ ਹੀ ਸਾਰਥਕ ਗੱਲ ਕੀਤੀ ਹੈ, ਬਹੁਤ ਵਧੀਆ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਹੈ ਤੇ ਆਸ ਕਰਦਾ ਕਿ ਇਹ ਜੋ ਕੱਲ ਵੋਟਾਂ ਹੋ ਰਹੀਆਂ ਨੇ, 27 17 ਤਰੀਕ ਨੂੰ ਉਹਦਾ ਰਿਜ਼ਲਟ ਆਉਣਾ ਤੇ ਉਹ ਕਾਂਗਰਸ ਦੇ ਹੱਕ ਦੇ ਵਿੱਚ ਆਵੇਗਾ। ਇਹ ਆਸ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਜੀ। ਇਹ ਗੱਲ ਕਿਵੇਂ ਦੀ ਲੱਗੀ, ਜਰੂਰ ਦੱਸਿਓ। ਬਣੇ ਰਹੋ ਸਾਡੇ ਨਾਲ Rozana Phagwara Bulletin 24 News TV ਤੇ। ਮੇਰੇ ਸਹਿਯੋਗੀ ਵਿਜੇਪਾਲ ਸਿੰਘ ਤੇਜੀ ਦੇ ਨਾਲ, ਕੁਲਦੀਪ ਸਿੰਘ ਨੂਰ ਦੇ ਨਾਲ ਫਿਰ ਇਸੇ ਤਰ੍ਹਾਂ ਤੁਹਾਨੂੰ ਗੱਲਬਾਤ ਕਰਦੇ ਰਵਾਂਗੇ ਤੁਹਾਡੇ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।